ਕੁਰਾਲੀ ਦੇ ਬੜਾਲੀ ਰੋਡ ਤੇ ਐਲਮੋਨੀਅਮ ਦਾ ਬਣਾ ਰਹੇ ਸੀ ਫਾਰਮ ਵਿੱਚ ਕਮਰਾ। ਚੋਰ ਐਲਮੋਨੀਅਮ ਦੀ ਤਾਕੀ ਪੁੱਟ ਚੱਕ ਲੈ ਗਏ ਅੰਦਰ ਪਿਆ ਹੋਇਆ ਕੀਮਤੀ ਸਮਾਨ। ਪੁਲਿਸ ਨੂੰ ਦਿੱਤੀ ਸ਼ਿਕਾਇਤ ਤਾਂ ਫਿਰ ਪੁਲਿਸ ਤਾਂ ਜਲਦ ਪੁੱਜੀ ਨਹੀਂ, ਪਰ ਚੋਰ ਫਿਰ ਇੱਕ ਵਾਰ ਗੱਡੀ ਭਰ ਸਮਾਨ ਦੀ ਲੈ ਹੋ ਗਏ ਰਫੂ ਚੱਕਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਜੇਕਰ ਤੁਸੀਂ ਕੁਰਾਲੀ ਦੇ ਵਿੱਚ ਕਿਤੇ ਇੱਕ ਸਾਈਡ ਰਹਿੰਦੇ ਹੋ ਜਾਂ ਫਿਰ ਘਰ ਦੇ ਵਿੱਚ ਕੋਈ ਚੌਕੀਦਾਰ ਨਹੀਂ ਰੱਖਿਆ ਹੋਇਆ ਤਾਂ ਇਹ ਖਬਰ ਤੁਹਾਡੇ ਲਈ ਹੈ। ਕੁਰਾਲੀ ਦੇ ਵਿੱਚ ਇੱਕ ਘਰ ਦੇ ਵਿੱਚ ਜੋ ਕਿ ਐਲੂਮੀਨੀਅਮ ਦਾ ਬਹੁਤ ਹੀ ਸ਼ਾਨਦਾਰ ਇੱਕ ਫਾਰਮ ਬਣਾਇਆ ਜਾ ਰਿਹਾ ਸੀ, ਉਸ ਦੇ ਵਿੱਚ ਚੋਰੀ ਹੋਈ ਹੈ ਅਤੇ ਚੋਰ ਬੜੀ ਆਰਾਮ ਦੇ ਨਾਲ ਸਾਰਾ ਸਮਾਨ ਤਾਕੀ ਪੁੱਟ ਕੇ ਚੋਰੀ ਕਰਕੇ ਲੈ ਗਏ ਹਨ। ਪੁਲਿਸ ਨੂੰ ਇਸ ਦੀ ਸ਼ਿਕਾਇਤ ਵੀ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੀ ਇਸ ਮਾਮਲੇ ਦੀ ਛਾਣਬੀਨ ਕਰ ਰਹੀ ਹੈ, ਪਰ ਘਰ ਦੇ ਮਾਲਕ ਦਾ, ਫਾਰਮ ਦੇ ਮਾਲਕ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਤਾਂ ਕਿ ਉਹਨਾਂ ਦਾ ਖੋਇਆ ਹੋਇਆ, ਚੋਰੀ ਕੀਤਾ ਹੋਇਆ ਸਮਾਨ ਉਹਨਾਂ ਨੂੰ ਵਾਪਸ ਮਿਲ ਸਕੇ। ਕੀ ਕਹਿਣਾ ਪੀੜਿਤ ਦਾ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਜੈਦੀਪ ਗੌਤਮ। ਗੱਲ ਇੱਦਾਂ ਹੋਈ ਹੈ, ਪਰਸੋਂ ਰਾਤ ਨੂੰ ਬੰਦਿਆਂ ਨੇ ਉਰੇ ਫਾਰਮ ਹਾਊਸ ਦੇ ਅੰਦਰ ਆ ਕੇ ਅਲਮੋਨੀਅਮ ਦੀਆਂ ਖਿੜਕੀਆਂ ਤੇ ਤਾਕੀਆਂ ਦੇ ਪੱਲੇ ਜਿੰਨੇ ਵੀ ਸੀ ਉਹ ਉਤਾਰ ਲਏ। ਉਤਾਰ ਕੇ ਉਹ ਹੋਰ ਸਮਾਨ ਜਿਹੜਾ ਛੋਟਾ ਚੱਕਣੇ ਵਾਲਾ ਸੀਗਾ, ਛੋਟਾ ਮੋਟਾ ਸਮਾਨ ਉਹ ਨਾਲ ਲੈ ਕੇ ਚਲੇ ਗਏ। ਜਿਸ ਦੇ ਸੰਬੰਧ ਵਿੱਚ ਕੱਲ੍ਹ ਅਸੀਂ ਦਿਨ ਵਿੱਚ ਜਾ ਕੇ ਪੁਲਿਸ ਦੇ ਵਿੱਚ ਰਿਪੋਰਟ ਦਰਜ ਕਰਾਈ। ਉਹਨਾਂ ਦੀ ਕਾਰਵਾਈ ਵੀ ਦੱਸਿਆ ਗਿਆ ਵੀ ਅਸੀਂ ਅੱਜ ਦਿਨ 'ਚ ਜਾ ਕੇ ਦੇਖਾਂਗੇ, ਮੁਆਇਨਾ ਕਰਾਂਗੇ। ਸ਼ਾਮ ਤੱਕ ਮੈਂ ਉਹਨਾਂ ਦੀ ਵੇਟ ਕਰਦਾ ਰਿਹਾ, ਪਰ ਉਦੋਂ ਤੱਕ ਕੋਈ ਨਹੀਂ ਆਇਆ ਤੇ ਮੈਂ ਐਜ it ਜੋ ਸਮਾਨ ਥਾ ਉੱਦਾਂ ਹੀ ਇੱਥੇ ਪਿਆ ਰਿਹਾ ਉਹਨਾਂ ਨੂੰ ਦਿਖਾਉਣ ਵਾਸਤੇ। ਤੇ ਜਦੋਂ ਸ਼ਾਮ ਨੂੰ ਉਹ ਤਿੰਨ ਚਾਰ ਵਜੇ ਤੱਕ ਬ- ਉਰੇ ਨਾ ਆਏ, ਜਦੋਂ ਮੈਂ ਉਰੇ ਦੁਬਾਰਾ ਆਇਆ, ਆ ਕੇ ਉਦੋਂ ਦੇਖਿਆ ਵੀ ਉਦੋਂ ਜਿਹੜਾ ਅੰਦਰ ਸਾਰਾ ਸਮਾਨ ਪਿਆ ਸੀ ਸਕ੍ਰੈਪ ਨਵਾਂ ਲੋਹੇ ਦਾ, ਉਹ ਦੁਬਾਰਾ ਸ਼ਾਮ ਨੂੰ ਚਾਰ ਕੁ ਵਜੇ ਦੇ ਸ- ਦੁਬਾਰਾ ਟੈਂਪੂ ਭਰ ਕੇ ਇੱਥੋਂ ਸਮਾਨ ਸਾਰਾ ਲੈ ਗਏ। ਉਸ ਦੇ ਸੰਬੰਧ ਵਿੱਚ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੁਬਾਰਾ ਬੁਲਾਇਆ ਗਿਆ, ਜੋ ਕਿ ਉਹ ਸ਼ਾਮ ਨੂੰ ਸਾਢੇ ਸੱਤ ਵਜੇ ਦੇ ਕਰੀਬ ਇੱਥੇ ਆਏ, ਆ ਕੇ ਦੇਖਿਆ, ਦੇਖ ਕੇ ਚਲੇ ਗਏ। ਤਾਂ ਮੈਂ ਕਹਿਣਾ ਚਾਹੁੰਦਾ ਵੀ ਜੋ ਇਹ ਚੋਰੀ ਹੋਈ ਹੈ ਉਹਦੇ ਸੰਬੰਧ ਵਿੱਚ ਪੁਲਿਸ ਨੂੰ ਵੀ ਪੂਰੀ ਕਾਰਵਾਈ ਕੀਤੀ ਜਾਵੇ, ਜੋ ਬਣਦਾ ਹੈ ਉਹ ਕਾਰਵਾਈ ਕਰਕੇ ਸਾਨੂੰ ਦੱਸਿਆ ਜਾਵੇ। ਤਾਂ ਕਿ ਸਾਡਾ ਜਿਹੜਾ ਨੁਕਸਾਨ ਇੱਥੇ ਹੈ, ਸਾਡਾ ਜਿਹੜਾ ਏਰੀਏ ਦਾ ਸਾਰਾ ਤਾਰ ਦਾ ਕੰਮ ਚੱਲ ਰਿਹਾ ਸੀ, ਜਾਲੀ ਦਾ ਕੰਮ ਚੱਲ ਰਿਹਾ ਸੀ, ਐਂਗਲ ਦੀ ਕਟਿੰਗ ਹੋ ਰਹੀ ਸੀ, ਮਸ਼ੀਨਾਂ ਪਈਆਂ ਸੀ, ਪੱਖੇ ਸੀਗੇ ਤੇ ਐਗਜ਼ੌਸਟ ਫੈਨ ਸੀਗੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਉਹ ਜਿਹੜੇ ਐਂਗਲ ਵਗੈਰਾ ਨਵੇਂ ਸੀਗੇ, ਉਹ ਚਾਰ ਕੁ ਕੁਇੰਟਲ ਦੇ ਕਰੀਬ ਉਹ ਸੀਗੇ, ਜਿਹੜੇ ਕੱਟੇ ਹੋਏ ਪੀਸ ਸੀਗੇ, ਤਿਆਰ ਕਰੇ ਹੋਏ ਸੀ, ਅੰਦਰ ਪਏ ਸੀਗੇ, ਉਹ ਸਾਰੇ ਉਹ ਟੈਂਪੂ ਦੇ ਵਿੱਚ ਭਰ ਕੇ ਇੱਥੋਂ ਲੈ ਗਏ।
ਇਹ ਕੰਮ ਜਿਹੜਾ ਹੈ, ਇਹ ਲਾਗ ਪਾਸ ਦੇ ਬੰਦਿਆਂ ਦਾ ਹੀ ਕੀਤਾ ਗਿਆ ਹੈ। ਪਹਿਲਾਂ ਵੀ ਇਸ ਦੌਰਾਨ ਇਸ ਏਰੀਏ 'ਚ ਕਈ ਚੋਰੀਆਂ ਹੋ ਚੁੱਕੀਆਂ, ਉਹਦੇ ਬਾਰੇ ਵੀ ਅਸੀਂ ਪੁਲਿਸ ਨੂੰ ਕਦੇ ਦੱਸਿਆ ਹੈ, ਲੇਕਿਨ ਕੋਈ ਹੁਣ ਤੱਕ ਕਾਰਵਾਈ ਨਹੀਂ ਹੋਈ। ਇਸ ਲਈ ਅਸੀਂ ਦੁਬਾਰਾ ਬੇਨਤੀ ਕਰਦੇ ਹਾਂ ਵੀ ਸਾਡੀ ਇਹਦੀ ਇਨਕੁਆਇਰੀ ਕੀਤੀ ਜਾਵੇ ਤੇ ਸਾਡਾ ਮਾਲ ਬਰਾਮਦ ਕੀਤਾ ਜਾਵੇ।
ਕੀ ਗਸ਼ਤ ਵੀ ਕਰਦੀ ਹੈ ਪੁਲਿਸ ਇਸ ਰਸਤੇ ਤੇ?
ਆਮ ਤੌਰ ਤੇ ਪੁਲਿਸ, ਇੱਕ ਤਾਂ ਇੱਥੇ ਠੇਕਾ ਨੇੜੇ ਹੈ, ਆਮ ਆਵਾਜਾਈ ਬਹੁਤ ਹੈ, ਕਦੇ ਕਦੇ ਚੱਕਰ ਮਾਰਦੇ ਹੈ, ਲੇਕਿਨ ਉਹ ਜ਼ਿਆਦਾ ਕੋਈ ਉਹਦਾ ਫਰਕ ਨਹੀਂ ਪਿਆ ਹੈ। ਇਸ ਸੰਬੰਧ ਦੇ ਵਿੱਚ ਹੁਣ ਦੁਬਾਰਾ ਇੱਧਰਲਾ ਬਡਾਲੀ ਰੋਡ ਦਾ ਜਿਹੜਾ ਹੈਗਾ, ਉਹ ਖਾਸ ਧਿਆਨ ਰੱਖਿਆ ਜਾਵੇ। ਬਡਾਲੀ ਰੋਡ ਤੇ ਆਮ ਕਈ ਚੋਰੀਆਂ, ਡਕੈਤੀਆਂ, ਲਾਗ ਪਾਸ ਦੇ ਨਸ਼ੇੜੀ ਜਿਹੜੇ ਹੈ ਆ ਕੇ ਉਹ ਗਲਤ ਕੰਮ ਕਰਦੇ ਆ, ਉਹਨਾਂ ਦਾ ਧਿਆਨ ਜ਼ਿਆਦਾ ਰੱਖਿਆ।
ਲਗਾਤਾਰ ਕੁਰਾਲੀ ਦੇ ਵਿੱਚ ਚੋਰੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਚੋਰੀਆਂ ਤਾਂ ਦੂਸਰੇ ਤੀਸਰੇ ਦਿਨ ਸੁਣਨ ਨੂੰ ਮਿਲਦਾ, ਫਲਾਣੀ ਜਗ੍ਹਾ ਹੋ ਗਈ, ਫਲਾਣੀ ਜਗ੍ਹਾ ਹੋ ਗਈ। ਅਸਲ ਦੇ ਵਿੱਚ ਬਹੁਤ ਜ਼ਿਆਦਾ ਲੋਕਲ ਬਾਹਰਲੇ ਬੰਦੇ ਜੋ ਵੀ ਹੈ ਚੋਰੀਆਂ ਦਾ ਕ- ਕਰਦੇ ਨੇ, ਕਈਆਂ ਦਾ ਧੰਦਾ ਹੀ ਇਹੀ ਬਣਿਆ ਹੋਇਆ, ਹਰ ਰੋਜ਼ ਨਵਾਂ ਸੁਣਨ ਨੂੰ ਮਿਲਦਾ। ਪਰ ਇੱਥੇ ਮੈਂ ਇਹ ਜ਼ਰੂਰ ਕਹਾਂਗਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਜਿਉਂ-ਜਿਉਂ ਸ਼ਹਿਰ ਬੜਾ ਹੁੰਦਾ ਜਾ ਰਿਹਾ, ਪੁਲਿਸ ਦੀ ਨਫਰੀ ਵਧਣੀ ਚਾਹੀਦੀ ਹੈ, ਜਿਹਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਹੋਵੇ ਤਾਂ ਕਿ ਇਸ ਚੀਜ਼ ਨੂੰ ਠੱਲ੍ਹ ਪਾਈ ਜਾ ਸਕੇ। ਸਰਕਾਰ ਨੂੰ ਇਹਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਜਦ ਆਬਾਦੀ ਕਿਸੇ ਸ਼ਹਿਰ ਦੀ ਵੱਧਦੀ ਹੈ, ਉਹਦੇ ਨਾਲ ਨਾਲ ਐਡਮਿਨਿਸਟ੍ਰੇਟਿਵ ਵਾਸਤੇ ਵੀ ਪੁਲਿਸ ਦੀ ਨਫਰੀ ਵੀ ਵਧਣੀ ਚਾਹੀਦੀ।
ਕੋਈ ਸੀਸੀਟੀਵੀ 'ਚ ਵੀ ਕੈਦ ਹੋਇਆ ਕਿਸੇ ਤਰੀਕੇ ਨਾਲ? ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਪੁਲਿਸ ਨੇ ਇਹਨਾਂ ਨਾਲ ਗੱਲ ਹੋਈ ਹੈ, ਉਹ ਉਹ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਕਾਰਵਾਈ ਹੋਣੀ ਚਾਹੀਦੀ। ਉਹ ਵੀ ਛਾਣਬੀਣ ਕਰਕੇ ਹੀ ਕਰਨਗੇ, ਉਹਨਾਂ ਕੋਲ ਕਿਹੜਾ ਕੋਈ ਇਹੋ ਜਿਹਾ ਪੈਮਾਨਾ ਵੀ ਜਿਹੜਾ ਬਿਨਾਂ ਦੇਖੇ ਪਤਾ ਲੱਗ ਜੂਗਾ, ਲੱਭ ਕੇ ਹੀ ਲੱਭੇਗਾ ਬੰਦਾ ਤਾਂ।